ਕਈ ਸਾਲਾਂ ਤੋਂ ਇੱਕ ਇਹਨਾਂ ਨੇ ਚਰਚਾ ਚਲਾ ਦਿੱਤੀ ਸੀ, Akali Dal ਖਤਮ, Akali Dal ਖਤਮ। ਐਤਕੀਂ ਝਾੜੂ ਵਾਲਿਆਂ ਨੂੰ ਖਤਰਾ ਹੀ Akali Dal ਤੋਂ ਸੀ। 10 ਸਾਲ ਜਿਵੇਂ ਖਰਾਬ ਹੋਏ ਆਪਣੇ, ਹੁਣ ਆਪਾਂ ਗਲਤੀ ਨਹੀਂ ਕਰ ਸਕਦੇ। ਆਪਾਂ ਜਿਹੜੀ ਲੜਾਈ ਲੜ ਰਹੇ ਹਾਂ, ਸਰਕਾਰ ਬਣਾਉਣ ਵਾਸਤੇ ਘੱਟ ਹੈ, ਪੰਜਾਬ ਨੂੰ ਬਚਾਉਣ ਵਾਸਤੇ ਜ਼ਿਆਦਾ ਹੈ। ਕਿਉਂਕਿ ਆਪਾਂ ਸਹੀ ਮਾਇਨੇ ਤੇ ਆਪਣਾ ਘਰ ਹੈ, ਆਪਾਂ ਪੰਜਾਬ ਦੇ ਵਾਰਿਸ ਹੈ। ਜੇ ਪੰਜਾਬ ਨੂੰ ਨੁਕਸਾਨ ਹੁੰਦਾ, ਝਾੜੂ ਵਾਲਿਆਂ ਨੂੰ ਕੋਈ ਫਰਕ ਨਹੀਂ ਪੈਂਦਾ, ਉਹਨਾਂ ਨੇ ਤਾਂ ਦੁਕਾਨ ਚੱਕ ਕੇ ਰਾਜਸਥਾਨ ਚਲੇ ਜਾਣਗੇ, ਹੋਰ ਕਿਤੇ ਚਲੇ ਜਾਣਗੇ। ਕਾਂਗਰਸੀਆਂ ਨੂੰ ਕੋਈ ਫਿਕਰ ਨਹੀਂ। ਜੇ ਇੱਥੇ ਕੋਈ ਨੁਕਸਾਨ ਹੁੰਦਾ ਹੈ, ਇੱਥੇ ਬੁਰਾ ਹਾਲ ਹੁੰਦਾ ਹੈ, ਲਾਅ ਐਂਡ ਆਰਡਰ ਖਰਾਬ ਹੁੰਦਾ ਹੈ, ਇੱਥੇ ਇੰਡਸਟਰੀ ਨਹੀਂ ਆਉਂਦੀ, ਡਿਵੈਲਪਮੈਂਟ ਖਤਮ ਹੁੰਦੀ ਹੈ, ਕੇਜਰੀਵਾਲ ਨੂੰ ਕੋਈ ਫਿਕਰ ਨਹੀਂ, ਪਰਵਾਹ ਨਹੀਂ। ਝਾੜੂ ਵਾਲੇ ਤਾਂ ਇਕੱਲਾ ਲੁੱਟਣ ਲੱਗੇ ਆ। ਤੁਸੀਂ ਦੇਖ ਲਓ, ਮੈਂ ਅਸੀਂ ਕੈਲਕੂਲੇਟ ਕੀਤਾ ਸੀ, ਪਿਛਲੇ 4 ਸਾਲਾਂ 'ਚ ਝਾੜੂ ਵਾਲੀ ਸਰਕਾਰ ਨੇ 4400 ਕਰੋੜ, 4400 ਕਰੋੜ ਆਪਣੀ ਸ਼ਕਲ ਦਿਖਾਉਣ ਤੇ ਲਾਇਆ। ਆਹ ਇਹਦੇ ਬੋਰਡ ਬਾਰਡ ਜੇ ਲਾਇਆ, 4000 ਕਰੋੜ। ਬਸ ਜਿੰਨਾ ਹੁਣ ਕਰੰਟ ਆ ਨਾ, ਐ ਜੀ ਸਪੀਡ ਰੱਖੋ, ਪਰ ਹਨੇਰੀ ਲਿਆ ਦਾਂਗੇ। ਹਾਂ, ਮੈਨੂੰ ਲੱਗਦਾ ਹੈ ਕੋਈ ਲੱਭਣਾ ਨਹੀਂ। ਆ ਝਾੜੂ ਵਾਲੇ ਜਿੰਨੇ ਜਿੱਤੇ ਨਾ।